ਸਾਰੀ ਦੁਨੀਆ ਦੇ ਰੌਲੇ ਇੱਕ ਪਾਸੇ ਤੇ ਆ ਅੰਬਾਨੀ ਦੇ ਮੁੰਡੇ ਦੇ ਵਿਆਹ ਦਾ ਰੌਲਾ ਇੱਕ ਪਾਸੇ। ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਤੇ। ਤੁਸੀਂ ਦੇਖ ਰਹੇ ਹੋ Ajit Web TV ਤੇ ਮੈਂ ਤਰਨ ਹਾਜ਼ਰ ਹਾਂ ਲੈ ਕੇ ਇੱਕ ਖਾਸ ਪੇਸ਼ਕਸ਼। ਦੇਸ਼ ਵਿੱਚ ਅਜੇ ਵੋਟਾਂ ਦਾ ਰੌਲਾ ਮੁੱਕਿਆ ਨਹੀਂ ਤੇ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਦਾ ਰੌਲਾ ਫਿਰ ਸ਼ੁਰੂ ਹੋ ਗਿਆ ਹੈ। ਸੁਣਨ ਵਿੱਚ ਆਇਆ ਹੈ ਕਿ ਇਹ ਰੌਲਾ ਵੀ ਵਿਆਹ ਦਾ ਨਹੀਂ, ਪਹਿਲਾਂ ਵਾਂਗੂ ਵਿਆਹ ਤੋਂ ਪਹਿਲਾਂ ਦਾ ਹੀ ਰੌਲਾ ਹੈ, ਮਤਲਬ ਪ੍ਰੀ ਵੈਡਿੰਗ ਪ੍ਰੋਗਰਾਮ ਹੈ, ਜੋ ਕਿ ਇਸ ਵਾਰ ਬਾਹਰਲੇ ਮੁਲਕ ਇਟਲੀ, ਫਰਾਂਸ ਦੇ ਵਿੱਚ ਵਿਚਾਲੇ ਕਰੂਜ਼ ਵਿੱਚ ਕੀਤਾ ਜਾ ਰਿਹਾ ਹੈ। ਵੱਡੇ ਬੰਦੇ, ਵੱਡੀਆਂ ਗੱਲਾਂ। ਕਹਿੰਦੇ ਨੇ 12 ਜਹਾਜ਼ ਭਰ ਕੇ 800 ਮਹਿਮਾਨਾਂ ਨੂੰ ਇਟਲੀ ਲਿਜਾਇਆ ਜਾਊਗਾ। ਪ੍ਰੋਗਰਾਮ 4 ਦਿਨ ਦਾ ਹੋਊਗਾ ਤੇ ਪ੍ਰੋਗਰਾਮ ਕਰੂਜ਼ ਮਤਲਬ ਸਮੁੰਦਰੀ ਜਹਾਜ਼ ਵਿੱਚ ਹੀ ਚੱਲੂਗਾ। ਕਰੂਜ਼ ਕਹਿੰਦੇ ਨੇ ਇਟਲੀ ਤੋਂ ਚੱਲ ਕੇ ਫਰਾਂਸ ਪਹੁੰਚੂਗਾ ਤੇ ਸਾਰੇ ਪ੍ਰੋਗਰਾਮ ਦਾ ਕੁੱਲ ਖਰਚਾ ਵੀ 400-500 ਕਰੋੜ ਦੇ ਨੇੜੇ ਆਊਗਾ। ਤੌਬਾ ਤੌਬਾ, ਕਿਸੇ ਮਾੜੇ ਦੇਸ਼ ਦੀ ਇਕਨੋਮੀ ਜਿੰਨਾ ਤਾਂ ਇਹਨਾਂ ਦੇ ਪ੍ਰੋਗਰਾਮਾਂ ਦਾ ਖਰਚਾ ਹੀ ਹੈ। ਮਹਿਮਾਨ ਵੀ ਚਾਅ ਵਿੱਚ ਉੱਡੇ ਫਿਰਦੇ ਹੋਣੇ ਐ, ਪਰ ਅੰਬਾਨੀ ਦੇ ਮਹਿਮਾਨ ਵੀ ਤਾਂ ਅੰਬਾਨੀ ਵਰਗੇ ਹੀ ਹੋਣੇ ਐ। ਉੱਡਦੇ ਤਾਂ ਉਹ ਐ ਜਿਨ੍ਹਾਂ ਨੇ ਇਹ ਕੁਝ ਸੁਪਨੇ ਵਿੱਚ ਵੀ ਨਾ ਦੇਖਿਆ ਹੋਵੇ। ਮਾੜੇ ਬੰਦੇ ਲਈ ਤਾਂ ਮਰਗ ਦਾ ਪ੍ਰੋਗਰਾਮ ਵੀ ਭੁਗਤਾਣਾ ਔਖਾ ਹੋ ਜਾਂਦਾ ਹੈ। ਇੱਧਰ ਅੰਬਾਨੀ ਸਾਹਿਬ ਹਰ 6 ਮਹੀਨੇ ਬਾਅਦ ਮੁੰਡੇ ਦੇ ਵਿਆਹ ਦਾ ਪ੍ਰੀ ਵੈਡਿੰਗ ਪ੍ਰੋਗਰਾਮ ਰੱਖ ਕੇ ਬੈਠ ਜਾਂਦੇ ਐ। ਮਾਤੜ ਬੰਦੇ ਨੂੰ ਜਲਾਲਾਬਾਦ ਤੋਂ ਵੀ ਵਿਆਹ ਦਾ ਸੱਦਾ ਆ ਜੇ ਨਾ, ਤਾਂ ਵੀ 35 ਵਾਰੀ ਸੋਚਦਾ ਹੈ ਕਿ ਕਿੱਧਰ ਜਾਊਂਗਾ ਇੰਨੀ ਦੂਰ। ਇੱਕ ਇਹ ਅੰਬਾਨੀ ਹੈ, ਇਟਲੀ ਟੈਂਟ ਲਾ ਕੇ ਹਲਵਾਈ ਲਾਈ ਬੈਠੇ ਹੈ। 2 ਸਾਲ ਹੋ ਗਏ ਪ੍ਰੀ ਮੈਰਿਜ ਪ੍ਰੋਗਰਾਮ ਹੀ ਸੁਣ ਰਹੇ ਹਾਂ, ਮੈਰਿਜ ਪਤਾ ਨਹੀਂ ਕਦੋਂ ਕਰਨੀ ਹੈ। ਅੰਬਾਨੀ ਜੀ, ਹੁਣ ਜਲਦੀ ਮੁੰਡਾ ਵਿਆਹ ਲਓ, ਇਹ ਨਾ ਹੋਵੇ ਲੋਕਾਂ ਦਾ ਤੇ ਮਹਿਮਾਨਾਂ ਦਾ ਤੁਹਾਡੇ ਮੁੰਡੇ ਦੇ ਵਿਆਹ ਦੇ ਪ੍ਰੀ ਫੰਕਸ਼ਨ ਦੇਖ ਦੇਖ ਕੇ ਕਿਤੇ ਮਨ ਹੀ ਨਾ ਚੁੱਕਿਆ ਜਾਵੇ। ਇਹਨਾਂ ਦੇ ਮੁੰਡੇ ਦਾ ਵਿਆਹ ਘੱਟ ਤੇ UPSC exam ਜ਼ਿਆਦਾ ਲੱਗਦਾ ਹੈ। ਪਹਿਲਾਂ ਪ੍ਰੀ, ਫਿਰ ਮੇਨ, ਫਿਰ ਇੰਟਰਵਿਊ, ਫਿਰ ਜੁਆਇਨਿੰਗ, ਮੁੱਕਣ ਤੇ ਹੀ ਨਹੀਂ ਆਉਂਦਾ। ਆ 4-5 ਮਹੀਨੇ ਪਹਿਲਾਂ 4-5 ਦਿਨ ਲਈ ਗੁਜਰਾਤ ਦੇ ਜਾਮਨਗਰ ਵਿੱਚ ਇਹਨਾਂ ਨੇ ਚੰਗਾ ਜਾਮ ਲਾਇਆ ਸੀ। ਸਿਰਫ ਉਰਫੀ ਤੇ ਕੰਗਨਾ ਨੂੰ ਛੱਡ ਕੇ ਹਰ ਕਿਸੇ ਨੂੰ ਉੱਥੇ ਇਨਵਾਈਟ ਕੀਤਾ ਸੀ। ਸਟਾਰ ਵਿੱਚ ਸਟਾਰ ਜਿਹੜੇ ਆ ਉਹ ਵੱਜਦੇ ਫਿਰਦੇ ਸੀ। ਉਤੋਂ ਬੀਬੀ ਰਿਹਾਨਾ ਨੂੰ ਵੀ ਮਨੋਰੰਜਨ ਕਰਨ ਲਈ ਸੱਦਿਆ ਸੀ। ਹੁਣ ਇਟਲੀ ਵਿੱਚ ਕਹਿੰਦੇ ਨੇ ਗੁੱਡੀ ਸ਼ਕੀਰਾ ਨੂੰ ਬੁਲਾਇਆ, ਉਹੀ ਵਾਕਾ ਵਾਕਾ ਵਾਲੀ। ਬਈ ਅੰਬਾਨੀ ਦੇ ਮੁੰਡੇ ਦਾ ਵਿਆਹ ਵੀ ਵਾਕਾ ਹੀ ਹੈ, ਵਾਕਾ ਵਾਕਾ ਤਾਂ ਫਿਰ ਹੋਊਗੀ। ਇੱਥੇ ਜਾਮਨਗਰ ਵਿੱਚ ਵੀ ਕਹਿੰਦੇ ਅੰਬਾਨੀ ਨੇ 5100 ਗਰੀਬਾਂ ਨੂੰ ਰੋਟੀ ਪਾਣੀ ਛਕਾਇਆ ਸੀ। ਚਲੋ ਇਹ ਵਿਚਾਰੇ ਗਰੀਬ ਵੀ ਕਹਿਣ ਜੋਗੇ ਹੋਣਗੇ ਕਿ ਅੰਬਾਨੀ ਦੇ ਮੁੰਡੇ ਦੇ ਵਿਆਹ ਤੇ ਅਸੀਂ ਵੀ ਗਏ ਸੀ। ਵੈਸੇ ਬਣਦਾ ਤਾਂ ਹੁਣ ਵੀ ਸੀ ਕੋਈ 150-200 ਗਰੀਬਾਂ ਨੂੰ ਵੀ ਲੈ ਜਾਂਦੇ ਨਾਲ, ਉਹ ਵੀ ਕਰੂਜ਼ ਦੇ ਝੂਟੇ ਲੈ ਲੈਂਦੇ, ਕਿਉਂਕਿ ਜੇ ਸਮੁੰਦਰ ਵਿੱਚੋਂ ਬਾਲਟੀ ਪਾਣੀ ਦੀ ਕੱਢ ਵੀ ਲਈਏ ਤਾਂ ਉਹਦਾ ਕਿਹੜਾ ਪਾਣੀ ਘਟ ਜਾਣ ਲੱਗਿਆ। ਵੈਸੇ ਅੰਬਾਨੀ ਸਾਹਿਬ ਐਵੇਂ ਨਹੀਂ ਇੰਨੇ ਵੱਡੇ ਬਿਜ਼ਨਸਮੈਨ।
ਸਮਝਦਾਰੀ ਵਰਤ ਕੇ ਉਹਨਾਂ ਨੇ ਗਰੀਬਾਂ ਨੂੰ ਇੱਥੇ ਹੀ ਰੋਟੀ ਪਾਣੀ ਨਾਲ ਹੀ ਨਿਬੇੜ ਛੱਡਿਆ, ਨਾਲੇ ਪੁੰਨ ਤੇ ਨਾਲੇ ਫਲੀਆਂ। ਸਾਡੇ ਆਮ ਲੋਕਾਂ ਦੇ ਵਿਆਹ ਤੋਂ ਮਹੀਨੇ ਬਾਅਦ ਮੂਵੀ ਵਾਲੇ ਨਾਲ ਲੜ ਲੜ ਕੇ ਵਿਆਹ ਵਾਲੀ ਸੀਡੀ ਮਿਲਦੀ ਹੈ ਦੇਖਣ ਨੂੰ ਕਿ ਵਿਆਹ ਕਿਵੇਂ ਦਾ ਰਿਹਾ। ਇੱਧਰ ਨਾਲ ਦੀ ਨਾਲ ਹਰ ਟੀਵੀ ਮੋਬਾਈਲ ਤੇ ਚੱਲ ਰਿਹਾ ਹੈ ਰੰਗਾ ਰੰਗ ਪ੍ਰੋਗਰਾਮ। ਇਹੋ ਜਿਹਾ ਵਿਆਹ ਕਿਸੇ ਆਮ ਬੰਦੇ ਨੂੰ ਆ ਜੇ ਤਾਂ ਉਹਦਾ ਤਾਂ ਵਿਚਾਰੇ ਦਾ ਇੰਨੇ ਕੋਟ ਪੈਂਟ ਸਵਾਉਂਦੇ ਦਾ ਧੂੰਆਂ ਨਿਕਲ ਜੇ, ਜਿੰਨੇ ਇਵੈਂਟ ਰੱਖੀ ਫਿਰਦੇ ਐ। ਤੇ ਜੇ ਕਿਤੇ ਅਨਫੋਰਚੂਨੇਟਲੀ ਬੰਦਾ ਵਿਆਹਿਆ ਹੋਵੇ ਤਾਂ ਫਿਰ ਤਾਂ ਧੂੰਆਂ ਛੱਡੋ, ਮਰਨ ਹੀ ਹੋ ਜੇ ਸੂਟ ਸਵਾਉਂਦੇ ਦਾ। ਕਹਿੰਦੇ ਨੇ ਅੰਬਾਨੀ ਸਾਹਿਬ ਨੂੰ ਚਾਅ ਹੀ ਬਹੁਤ ਹੈ ਮੁੰਡੇ ਦੇ ਵਿਆਹ ਦਾ, ਤਾਂ ਇੰਨੇ ਇਵੈਂਟ ਰੱਖ ਰਹੇ ਐ। ਆਹੋ, ਚਾਅ ਵੀ ਪੈਸੇ ਨਾਲ ਹੀ ਹੁੰਦੇ ਐ। ਤੀਜੇ ਦਿਨ ਖਬਰ ਹੁੰਦੀ ਹੈ, ਨੀਤਾ ਨੇ ਰਾਧਿਕਾ ਨੂੰ ਇੰਨੇ ਕਰੋੜ ਦਾ ਆਹ ਗਿਫਟ ਦਿੱਤਾ, ਨਨਾਣ ਨੇ ਭਾਬੀ ਰਾਧਿਕਾ ਨੂੰ ਇੰਨੇ ਕਰੋੜ ਦਾ ਉਹ ਗਿਫਟ ਦਿੱਤਾ। ਹੈ ਕਿ ਨਹੀਂ ਜੱਗੋਂ ਪਰੇ ਦੀਆਂ ਗੱਲਾਂ? ਲੱਗਦਾ ਹੈ ਅੰਬਾਨੀ ਸਾਹਿਬ ਨੇ ਓਨੀ ਦੇਰ ਮੁੰਡਾ ਵਿਆਹੁਣਾ ਨਹੀਂ ਜਿੰਨਾ ਚਿਰ ਇਕੱਠੇ ਕੀਤੇ ਪੈਸੇ ਮੁੱਕ ਨਹੀਂ ਜਾਂਦੇ। <laughs> Just kidding. ਤੁਹਾਨੂੰ ਵੀ ਪਤਾ ਹੈ ਕਿ ਧਰਤੀ ਹੇਠਲਾ ਪਾਣੀ ਮੁੱਕ ਸਕਦਾ ਹੈ, ਪਰ ਅੰਬਾਨੀ ਸਾਹਿਬ ਦਾ ਪੈਸਾ ਨਹੀਂ, ਹੈ ਕਿ ਨਹੀਂ? ਬਾਕੀ ਅੰਬਾਨੀ ਸਾਹਿਬ ਡਰਦੇ ਵੀ ਨਹੀਂ ਭੋਰਾ, ਪਤਾ ਵੀ ਹੈ ਕਿ ਅੱਜਕੱਲ੍ਹ ਕੌਣ ਕਿਸੇ ਤੇ ਖੁਸ਼ ਹੁੰਦਾ ਹੈ। ਇੰਨੇ ਪ੍ਰੋਗਰਾਮ ਕਰਕੇ ਐਵੇਂ ਨਜ਼ਰ ਲਵਾ ਕੇ ਬਹਿ ਜਾਣਗੇ, ਫਿਰ ਝਾੜੇ ਕਰਵਾਉਂਦੇ ਫਿਰਨਗੇ ਬਾਬਿਆਂ ਤੋਂ। ਤੇ ਇਹਨਾਂ ਦੇ ਤਾਂ ਸੱਚ ਬਾਬੇ ਵੀ ਸੁੱਖ ਨਾਲ ਬਹੁਤ ਮਹਿੰਗੇ ਹੁੰਦੇ ਐ। ਮੁੱਕਦੀ ਗੱਲ ਇਹ ਹੈ ਕਿ ਚਾਅ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਚਾਅ ਵੀ ਉਹੀ ਮਨਾਉਂਦਾ ਹੈ ਜੋ ਇਸ ਦਾ ਮੁੱਲ ਤਾਰ ਸਕਦਾ ਹੈ। ਬਾਕੀ ਅੰਬਾਨੀ ਪਰਿਵਾਰ ਨੂੰ ਵਧਾਈਆਂ ਦੇ ਦੇ ਕੇ ਥੱਕ ਗਏ ਹਾਂ, ਹੁਣ ਇਕੱਠੀਆਂ ਉਸ ਦਿਨ ਹੀ ਦੇਵਾਂਗੇ ਜਿਸ ਦਿਨ ਕਾਕੇ ਦਾ ਸੱਚੀ ਵਿਆਹ ਹੋਊਗਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਇੰਜੋਏ ਕਰੋ ਅੰਬਾਨੀ ਦੇ ਮੁੰਡੇ ਦੇ ਵਿਆਹ ਦਾ ਪ੍ਰੀ ਵੈਡਿੰਗ ਇਵੈਂਟ ਸਿੱਧਾ ਇਟਲੀ ਫਰਾਂਸ ਤੋਂ, ਤੇ ਨਾਲ ਦੀ ਨਾਲ ਦੇਖਦੇ ਰਹੋ Ajit Web TV।